ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਰੁਣਪ੍ਰੀਤ ਸਿੰਘ ਹੈ ਜੀ, ਮੈਂ ਵਾਸੀ ਜਲਖਾਨਾ ਕਪੂਰਥਲਾ।
ਹਾਂਜੀ। ਹਾਂਜੀ, ਕੀ ਗੱਲ ਕੀ ਹੋਈ ਹੈ ਜਿਹੜਾ ਤੁਸੀਂ ਅੱਜ ਰਾਗਨੀ ਹਸਪੀਟਲ ਦੇ ਬਾਹਰ ਆਪਣਾ ਇਹ, ਕਹਿ ਲਓ ਕਿ ਰੋਡ ਵੀ ਜਾਮ ਕੀਤਾ ਪਿਆ ਵਾ?
ਸਰ, ਇਹ ਪਹਿਲਾਂ ਹਸਪੀਟਲ ਹੀ ਹੈ ਨਹੀਂ ਜੀ, ਇਹ ਇੱਕ ਦਾਈ ਦੀ ਦੁਕਾਨ ਹੈ। ਇੰਨੇ ਪਿੱਤੇ ਦਾ ਆਪਰੇਸ਼ਨ ਕਰਤਾ ਸਰ ਮੇਰੀ ਵਾਈਫ ਦਾ, ਜਿਹਦਾ ਨਾਂ ਜਿਹਦਾ ਨਾਂ ਰਿਤੂ ਸੂਦ, ਟੀਚਰ ਆਫ ਬਾਬਾ ਲਾਲਵਾਨੀ। ਸਰ, ਤੁਸੀਂ ਕਿਸੇ ਤੋਂ ਵੀ ਪੁੱਛ ਲਓ ਸਰ, ਕਿਸੇ ਪ੍ਰਾਈਵੇਟ ਸਕੂਲ ਤੋਂ ਪੁੱਛ ਲਓ, ਉਹ ਕਿਸ ਕਿੱਥੇ ਦੀ ਟੀਚਰ ਸੀ ਸਰ। ਇਹਨਾਂ ਨੇ ਬੱਚੇ ਦਾ ਫਿਊਚਰ ਖਤਮ ਕੀਤਾ ਸਰ। ਮੇਰੀ ਜਜ਼ਬਾਤ ਇਹ ਹੈ ਕਿ ਇਹਨਾਂ ਨੇ ਮੇਰਾ ਘਾਟਾ ਨਹੀਂ ਕੀਤਾ ਸਰ, ਇਹਨਾਂ ਨੇ ਬੱਚੇ ਦਾ ਵੀ ਘਾਟਾ ਕੀਤਾ ਜਿਹਨਾਂ ਦੀ ਟੀਚਰ
ਬੱਚੇ ਦਾ ਪੂਰੇ ਪਰਿਵਾਰ ਖਤਮ ਕਰਤਾ ਇਹਨਾਂ ਨੇ। ਪਿੱਤੇ ਦਾ ਆਪਰੇਸ਼ਨ ਸੀਗਾ ਜੀ ਛੋਟਾ ਜਿਹਾ, ਸਾਹਮਣੇ ਸਕੂਲ ਦੀ ਸਾਹਮਣੇ ਹਸਪਤਾਲ ਸੀਗਾ।
ਸਰ, ਮੇਰੀ ਚੌਦਾਂ ਸਾਲ ਦੀ ਕੁੜੀ ਸਰ।
ਉਹ ਕਹਿੰਦੇ ਚਲੋ ਵਾਗ ਹੋਣੇ ਸਾਹਮਣੇ, ਉਹ ਪਿੱਤੇ ਦਾ ਆਪਰੇਸ਼ਨ ਕਰਾਉਣ ਆਏ ਆ, ਇਹਨਾਂ ਨੇ ਸਾਰਾ ਖੂਨ ਨਿਚੋੜ ਦਿੱਤਾ, ਕੁੜੀ ਮਾਰਤੀ ਜਵਾਨ ਇਹਨਾਂ ਨੇ ਜੀ।
ਇਹ ਕਿੰਨੇ- ਕਿੰਨੀ- ਕਿੰਨੀ ਤਰੀਕ- ਕਿ- ਕਿੰਨੀ ਤਰੀਕ ਨੂੰ ਦਾਖਲ ਕਰਾਇਆ ਸੀ?
ਬਾਰਾਂ ਸਾਲ ਦੀ ਲੜਕੀ ਛੋਟੀ ਜੀ ਉਹਦੀ ਇੱਕ।
ਸਰ, ਇਹ ਸੱਤ ਪਰਸੋਂ ਕਰਾਇਆ ਸੀ। ਸੱਤ ਤਰੀਕ।
ਪਰਸੋਂ ਕਰਾਇਆ ਸੀਗਾ। ਮਾਰਨ ਤੋਂ ਬਾਅਦ ਇਹਨਾਂ ਨੇ ਉਹਨੂੰ ਸ਼ਿਫਟ ਕਰਾਤਾ ਜਲੰਧਰ ਜੀ। ਉੱਥੋਂ ਕਹਿੰਦੇ ਬਲੱਡ ਦਾ ਇੰਤਜ਼ਾਮ ਕਰੋ, ਇਹ ਬਲੱਡ ਇੰਤਜ਼ਾਮ ਕਰਨ ਭਜਾਤਾ। ਜਦੋਂ ਉਹਨੂੰ ਮੁੜ ਕਹਿੰਦੇ ਰੈਫਰ ਕਰਤਾ, ਰੈਫਰ ਕਰਕੇ ਉਹ ਕਹਿੰਦੇ ਤੇ ਤੂੰ ਡੈਡ ਲਿਆਂਦੀ ਹੈ, ਉਹ ਕਹਿੰਦੇ ਹੈ ਹੀ ਕੁਛ ਨਹੀਂ ਇਹਦੇ ਵਿੱਚ।
ਸਰ, ਇਹਨਾਂ ਨੇ ਮੱਛੀ ਵਾਂਗੂ ਤੜਫਾਇਆ ਸਰ ਉਹਨੇ।
ਸਾਰਾ ਉਹ ਤੇ ਤੜਫਦੀ ਸਾਰੀ ਰਾਤ, ਕਹਿੰਦੇ ਆਪਰੇਸ਼ਨ ਬੜਾ ਵੱਡਾ ਕੀਤਾ ਤਾਂ ਤੜਫਦੀ ਪਈ ਆ ਉਹ।
ਸਰ, ਸਾਨੂੰ ਪਤਾ ਹੀ ਨਹੀਂ ਸਾਨੂੰ ਤਾਂ ਪਿੱਤਾ ਦਿਖਾਇਆ।
ਦਰਦ ਤਾਂ ਹੋ ਰਹੀ ਆ।
ਜਦੋਂ ਮੈਂ ਪਿੱਤਾ ਦੇਖਿਆ ਤੇ ਨਾਲ ਸਰ ਮੇਰੇ ਜ਼ਿੰਦਗੀ ਦਾ ਪਹਿਲਾ ਤਜਰਬਾ ਸੀਗਾ, ਜਦੋਂ ਮੈਂ ਪਿੱਤਾ ਦੇਖਿਆ, ਨਾਲ ਇਹਨਾਂ ਨੇ ਮੈਨੂੰ ਸਟੋਨ ਦਿਖਾਏ, ਮੈਨੂੰ ਲੱਗਾ ਕਿ ਸ਼ਾਇਦ ਸਰੀਰ ਦਾ ਕੋਈ ਅੰਗ ਨਿਕਲੇ, ਦਰਦ ਹੋਣੀ ਆ। ਸਰ, ਅਸੀਂ ਡਾਕਟਰ ਨੂੰ ਰੱਬ ਸਮਝਦੇ ਹਾਂ, ਮੈਂ ਕੋਈ ਡਾਕਟਰ ਤਾਂ ਹੈ ਨਹੀਂ ਸਰ।
ਡਾਕਟਰ ਕਿਉਂ ਚਾਹੀਦਾ ਬਾਈ?
ਜੋ ਡਾਕਟਰ ਨੇ ਕਿਹਾ ਸੀ ਉਹੀ ਕਰਨਾ ਸਰ। ਉਹ ਤੜਫਦੀ ਸੀ, ਉਹਨੂੰ ਹਿੱਲਣ ਨਾ ਦਿਓ।
ਕੰਮ ਆ ਸਿਰਫ ਪੈਸਾ, ਪੈਸਾ ਰਹਿ ਗਿਆ ਇਹਨਾਂ ਦਾ।
ਜੋ ਨਰਸਾਂ ਨੇ ਕਿਹਾ ਸਰ, ਜੋ ਜੋ ਨਰਸਾਂ ਨੇ ਕਿਹਾ ਸਰ, ਅਸੀਂ ਉਹੀ ਕੈਰੀ ਕੀਤਾ ਉਹੀ ਸਰ। ਉਹ ਟੀਕੇ ਲਾਂਦੀ ਗਈ, ਲਾਂਦੀ ਗਈ, ਮੇਰੀ ਜਨਾਨੀ ਤੜਫਦੀ ਗਈ ਸਰ।
ਇਹ ਕਿੰਨੇ ਇਹ ਕਿੰਨੀ ਤਰੀਕ ਨੂੰ ਦਾਖਲ ਕਰਾਇਆ ਤੇ ਕਿੰਨੇ ਦਿਨ ਦਾਖਲ ਰਹੇ ਸੀ?
ਸਰ, ਘੰਟੇ ਰੇ ਕੋਈ ਤੇ ਪੰਜ ਸਾਢੇ ਪੰਜ ਆਪਰੇਸ਼ਨ ਹੋਇਆ।
ਸੱਤ ਤਰੀਕ ਨੂੰ ਦਾਖਲ ਕਰਾਇਆ ਜੀ। ਇਹਨੇ ਚਾਰ ਵਜੇ ਸਾਨੂੰ ਆਪਣਾ ਸਾਲਾ ਸੱਦ ਕੇ ਐਂਬੂਲੈਂਸ ਦੇ ਨਾਲ ਆਪਣੀ ਨਰਸ ਬਿਠਾ ਕੇ ਐਨਐਚਐਸ ਹਸਪੀਟਲ ਭੇਜਤਾ ਜੀ।
ਸਵੇਰੇ ਚਾਰ ਵਜੇ।
ਡੈੱਡ ਬੋਡੀ ਜਦੋਂ ਡੈੱਡ ਪੂਰੀ ਹੋ ਗਈ ਨਾ, ਫਿਰ ਐਨਐਚ
ਸਰ, ਉਹਦੇ ਚ ਖੂਨ ਨਹੀਂ ਸੀਗਾ।
ਇਹਨਾਂ ਨੇ ਸਾਰਾ ਖੂਨ ਕੱਢਤਾ ਜੀ ਉਹਦਾ, ਖੂਨ ਦੀ ਕਮੀ ਨਾਲ ਡੈਥ ਹੋ ਗਈ ਹੈ।
ਸਰ ਸਰ ਉਹਦਾ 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 ਨਾ ਇੱਕ ਉਹ ਕਰਾਇਆ ਜਾਵੇ ਆਪਣਾ ਪੋਸਟਮਾਰਟਮ ਢਿੱਡ ਦਾ, ਉਹਦੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਸਰ, ਮੇਰਾ ਕਿਸੇ ਨੂੰ ਪਰੇਸ਼ਾਨ ਕਰਨ ਦਾ ਕੋਈ ਮਤਲਬ ਨਹੀਂ, ਮੇਰਾ ਸਿਰਫ ਇੱਕੋ ਹੀ ਮਤਲਬ ਹੈ ਭਾਜੀ ਕਿ ਜੋ ਸਾਡੇ ਨਾਲ ਹੋਇਆ ਕਿਸੇ
ਇਨਸਾਫ
ਉਹ ਹੋਰ ਨਾ
ਨਾਲ
ਇਨਸਾਫ਼ ਮਿਲਣਾ ਚਾਹੀਦਾ।
ਹੋਵੇ, ਇਹਨਾਂ ਦੇ ਪਰਚਾ ਹੋਵੇ। ਅੱਗੇ ਵੀ ਬਹੁਤ ਰਿਕਾਰਡ ਖਰਾਬ ਆ ਇਹਨਾਂ ਦਾ।
ਜੋ ਇਹਦੇ ਪਰਚਾ ਹੋਵੇ, ਜੋ ਸਾਡੇ ਨਾਲ ਕਿਸੇ ਨਾਲ ਨਾ ਹੋਵੇ।
ਵਧੀਆ ਲੇਡੀ ਸੀਗੇ, ਬਾਬਾ ਲਾਲਵਾਨੀ ਦੇ ਬੈਸਟ ਟੀਚਰ ਦਾ ਅਵਾਰਡ ਮਿਲਿਆ ਦਾ ਤਿੰਨ ਸਾਲ ਲਗਾਤਾਰ ਇਹਨਾਂ ਨੂੰ। ਪਿੱਤੇ ਦਾ ਆਪਰੇਸ਼ਨ ਕਰਾਉਣ ਆਏ ਸੀਗੇ ਹਸਬੈਂਡ ਦੇ ਨਾਲ, ਸਕੂਟਰੀ ਤੇ ਆਏ ਬੜੇ ਵਧੀਆ। ਪਰਸੋਂ ਸ਼ਾਮ ਨੂੰ ਸਕੂਟਰੀ ਤੇ ਆਏ ਹੈਗੇ ਆ। ਆਪਰੇਸ਼ਨ ਇਹਨਾਂ ਨੂੰ ਜਿੱਥੋਂ ਤੱਕ ਪਤਾ ਚੱਲਿਆ ਗਲਤ ਹੋ ਗਿਆ। ਪਿੱਤੇ ਦੇ ਆਪਰੇਸ਼ਨ 'ਚ ਪਹਿਲੀ ਵਾਰੀ ਸੁਣਿਆ ਵਾ ਬੰਦਾ ਐਕਸਪਾਇਰ ਹੋਇਆ ਹੋਵੇ। ਸਾਡਾ ਇੱਕ ਐਮਸੀ ਸੀਗਾ, ਉਹਦਾ ਪਿੱਤਾ ਪਾੜ ਗਿਆ ਸੀਗਾ, ਉਹ ਬਿਲਕੁਲ ਨੌ ਬਰ ਨੌ ਆ, ਤਿੰਨਾਂ ਦਿਨਾਂ ਸਹੀ ਹੋ ਕੇ ਆ ਗਿਆ। ਇੱਥੇ ਪਿੱਤੇ ਦਾ ਆਪਰੇਸ਼ਨ ਕੀਤਾ ਤੇ ਪੂਰੇ ਹੋ ਗਏ।
ਤੁਹਾਡਾ ਕਹਿਣ ਦਾ ਮਤਲਬ ਕਿ ਬਿਨਾਂ ਐਕਸਪੀਰੀਅੰਸ ਦੇ ਡਾਕਟਰ ਜਿਹੜੇ ਕਿ ਲਾਪਰਵਾਹੀ ਹੈ ਤੇ ਕਿਤੇ ਨਾ ਕਿਤੇ ਮਰੀਜ਼ ਤੇ ਭਾਰੀ ਪੈਂਦੀ ਹੈ।
ਡਾਕਟਰ ਦੀ ਅਣਗਹਿਲੀ- ਬਿਲਕੁਲ ਜੀ, ਡਾਕਟਰ ਦੀ ਅਣਗਹਿਲੀ ਹੈ, ਡਾਕਟਰ ਦੀ ਅਣਗਹਿਲੀ ਹੈਗੀ ਆ। ਕੁਛ ਹੋਰ ਵੀ ਡਾਕਟਰ ਕਹਿੰਦੇ, ਜਦੋਂ ਕਾਗਜ਼ ਪੱਤਰ ਲੈਣ ਆਏ ਹੈਗੇ ਆ ਕਿ ਅਸੀਂ ਕਿਤੇ ਹੋਰ ਦਿਖਾਣਾ, ਡਾਕਟਰ ਬਦਤਮੀਜ਼ੀ ਨਾਲ ਬੋਲਿਆ।
ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਜਿਹੜਾ ਕਿ ਰਾਗਨੀ ਹਸਪੀਟਲ ਦੇ ਬਾਹਰ ਅ, ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਤੇ ਰੋਡ ਵੀ ਬਲੌਕ ਕੀਤਾ ਗਿਆ ਵਾ?
ਇੱਕ ਲੜਕੀ ਦੀ ਅੱਜ ਹੈਗੀ ਆਪਣੀ ਰਿਤੂ ਸੂਦ ਦੀ ਡੈਥ ਹੋਈ ਹੈ। ਉਹਦੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਸੀਗਾ, ਉਹਨੂੰ ਰੈਫਰ ਕੀਤਾ ਗਿਆ ਸੀ ਇੱਥੋਂ। ਇਹਦੇ ਸੰਬੰਧ ਦੇ ਵਿੱਚ ਫੈਮਿਲੀ ਮੈਂਬਰਾਂ ਵੱਲੋਂ ਧਰਨਾ ਲਗਾਇਆ ਗਿਆ ਕਿ ਆਪਰੇਟ ਹੈ ਜਿਹੜਾ ਉਹ ਸਹੀ ਨਹੀਂ ਹੋਇਆ।
ਸਰ, ਪਰਿਵਾਰਿਕ ਮੈਂਬ ਪਰਿਵਾਰਿਕ ਮੈਂਬਰਾਂ ਦਾ ਅ, ਦੋ ਅ, ਕਹਿ ਲਓ ਕਿ ਇਲਜ਼ਾਮ ਹੈਗਾ ਕਿ ਡਾਕਟਰ ਦੀ ਲਾਪਰਵਾਹੀ ਕਰਕੇ ਜਿਹੜਾ ਕਿ ਸਾਰਾ ਇਹ ਹਾਦਸਾ ਵਾਪਰਿਆ।
ਵਿੱਚ ਇੱਕ ਐਪਲੀਕੇਸ਼ਨ ਵੀ ਆਈ ਹੈ ਸਾਡੇ ਕੋਲ, ਇਹ ਤੇ ਅਸੀਂ ਜਿਹੜੀ ਹੈ ਵੈਰੀਫਾਈ ਕਰਦੇ ਹਾਂ ਇਸ ਨੂੰ। ਇਹਦੇ ਸੰਬੰਧ ਵਿੱਚ ਡੀਸੀ ਸਾਹਿਬ ਨੇ ਵੀ ਕੋਈ ਬੋਰਡ ਵੀ ਬਣਵਾਇਆ ਹੈਗਾ, ਉਹ ਤੇ ਉਹ ਸਾਰਾ ਸਾਹਮਣੇ ਆ ਜਾਊਗਾ।
ਸਰ, ਇਹ ਕੀ ਇਹ ਹਸਪੀਟਲ ਦੇ ਡਾਕਟਰ ਤੇ ਕਾਰਵਾਈ ਕੀਤੀ ਜਾਊ?
ਬਿਲਕੁਲ ਜੀ, ਜੇ ਦੇਖੋ ਨੈਗਲੀਜੈਂਸ ਕਿਸੇ ਦੀ ਵੀ ਸਾਹਮਣੇ ਆਉਂਦੀ ਹੈ ਤਾਂ।
ਯੰਗ ਲੇਡੀ ਸੀਗੀ ਜੀ ਉਹ, ਕੋਈ ਉਹਨੂੰ ਕੋਈ ਪ੍ਰੀ ਡਿਸੀਜ਼ ਵੀ ਹੈ ਨਹੀਂ ਸੀਗੀ, ਉਹ ਡੈਥ ਕੋਈ ਕੇਸ ਨਹੀਂ ਸੀ ਪਾਉਂਦਾ ਜੀ, ਉਹ ਬਿਲਕੁਲ ਯੰਗ ਲੇਡੀ ਸੀ।
ਇਹਦੇ ਵਾਸਤੇ ਜਿਹੜਾ ਬੋਰਡ ਨੇ ਜਿਹੜੀ ਆਪਣੀ-
ਸਰ, ਇਹ ਡਾਕਟਰ ਸਾਹਿਬ ਸਰਜਨ ਦੀ ਡਿਗਰੀ ਹੈ ਜਿਹੜਾ ਆਪਰੇਸ਼ਨ ਕੀਤਾ?
ਬੋਰਡ ਨੇ ਆਪਣਾ ਕੋਈ ਸਿੱਟਾ ਦੇ ਦੇਣਾ। ਇਹ ਅਸੀਂ ਚੈੱਕ ਕਰਨਾ ਜੀ ਇਹਦੇ।